100 ਕੁਛ ਰੁਪਏ ਦਾ ਵਾਅਦਾ ਹੈਗਾ ਉਹ ਅਗਰ ਉਹਨੂੰ ਪਰਸੈਂਟੇਜ ਵਾਈਜ਼ ਦੇਖੀਏ ਪਿਛਲੇ ਸਾਲ ਦੀ ਮਿਨਿਮਮ ਸਪੋਰਟ ਪ੍ਰਾਈਸ ਦੇ ਮੁਕਾਬਲੇ ਤੇ ਸਾਢੇ 5 ਪੈਸੇ ਉਹ ਵਧਾਇਆ ਗਿਆ ਵਾ ਸਾਢੇ 5 ਪਰਸੈਂਟ ਇਸ ਤਰ੍ਹਾਂ ਹੀ ਤਕਰੀਬਨ ਸਾਢੇ 5 6 ਪਰਸੈਂਟ ਦੂਸਰੀਆਂ ਫਸਲਾਂ ਦੀ ਐਮਐਸਪੀ ਹੈ ਅੱਜ ਦੇ ਮਹਿੰਗਾਈ ਦੇ ਯੁੱਗ ਵਿੱਚ ਜਦ ਇਨ ਕੋਸਟ ਆਫ ਇਨਪੁਟ ਖੇਤੀ ਦੇ ਵਿੱਚ ਬੇਤਹਾਸ਼ਾ ਕੀਮਤਾਂ ਵਧੀਆਂ ਨੇ ਇਸ ਬਹੁਤ ਮਾਮੂਲੀ ਜੀ ਹਾਸੋ ਹਿਣੀ ਜਿਹੜੀ ਇਨਕਰੀਜ਼ ਕੀਤੀ ਮਿਨਿਮਮ ਸਪੋਰਟ ਪ੍ਰਾਈਸ ਦੀ ਉਹ 올 ਇੰਡੀਆ ਕਿਸਾਨ ਕਾਂਗਰਸ ਉਹਨੂੰ ਮੁੱਢੋਂ ਰੱਦ ਕਰਦੀ ਆ ਔਰ ਮੋਦੀ ਸਾਹਿਬ ਤੇ ਬੀਜੇਪੀ ਦੀ ਸਰਕਾਰ ਨੂੰ ਉਹਨਾਂ ਦਾ ਵਾਅਦਾ ਚੇਤੇ ਕਰਾਉਂਦੀ ਆ ਜੋ ਉਹਨਾਂ ਨੇ ਆਪ 2014 ਚ ਵਾਅਦਾ ਕੀਤਾ ਸੀ 10 ਸਾਲ ਪਿੱਛੇ ਕਿ ਸਾਡੀ ਸਰਕਾਰ ਬਣਾਓ ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰਾਂਗੇ ਔਰ ਸੁਆਮੀ ਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਾਂਗੇ ਜਿਹਦੇ ਹਿਸਾਬ ਨਾਲ C2+ 50% ਪ੍ਰੋਫਿਟ ਔਨ MSP ਫਿਕਸ ਕੀਤਾ ਜਾਵੇਗਾ ਅਗਰ ਅੱਜ ਝੋਨੇ ਦੀ ਉਸ ਫਾਰਮੂਲੇ ਦੇ ਹਿਸਾਬ ਨਾਲ ਕੀਮਤ ਤਦਾ ਸੈੱਟ ਕੀਤੀ ਜਾਵੇ ਤਾ ਉਹ ਲਗਭਗ 3100 ਰੁਪਇਆ ਕੁਇੰਟਲ ਬਣਦੀ ਹੈ ਜਦ ਕਿ ਅਸਲ ਕੀਮਤ ਹੁਣ ਮੋਸਟਲੀ ਅਰਾਊਂਡ 2300 ਰੁਪਇਆ ਵਾ 800 ਰੁਪਇਆ ਜਿਹੜਾ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਹਕੂਕ ਭਾਜਪੀ ਦੀ ਸਰਕਾਰ ਨੇ ਮਾਰਿਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦੇ ਹਾਂ ਅੱਜ ਦੀ ਇਸ ਮੀਟਿੰਗ ਵਿੱਚ ਪਤਾ ਵੀ ਪਾਸ ਕਰਦੇ ਹਾਂ ਕਿ ਇਸ ਕੀਮਤ ਨੂੰ ਇਸ ਦੁਬਾਰਾ ਮੁੜ ਵਿਚਾਰ ਕਰਕੇ ਸਵਾਮੀਨਾਥਨ ਕਮੇਟੀ ਰეკਮੈਂਡੇਸ਼ਨ ਦੇ ਹਿਸਾਬ ਨਾਲ ਸੀ2+50% ਫਾਰਮੂਲੇ ਦੇ ਹਿਸਾਬ ਨਾਲ ਝੋਨੇ ਦੀ ਐਮਐਸਪੀ ਔਰ ਦੂਸਰੀਆਂ ਫਸਲਾਂ ਦੀ ਜਿਹੜੀ ਐਮਐਸਪੀ ਉਹ ਤੈਅ ਕੀਤੀ ਜਾਵੇ। ਨਾਲ ਨਾਲ ਕੇਂਦਰ ਸਰਕਾਰ ਨੇ ਪ੍ਰੀ ਬਜਟ ਮੀਟਿੰਗਸ ਤੈਅ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਫਾਈਨੈਂਸ ਮਿਨਿਸਟਰ ਨੇ ਤੁਸੀਂ ਹੈਰਾਨ ਹੋਵੋਗੇ ਕਿ ਫਾਈਨੈਂਸ ਮਿਨਿਸਟਰ ਆਫ ਇੰਡੀਆ ਬਜਟ ਬਣਾਉਣ ਜਾ ਰਹੇ ਨੇ ਤੇ ਜਿਹੜੇ ਐਗਰੀਕਲਚਰ ਸਟੇਕਹੋਲਡਰਸ ਨੇ ਜਿਹੜੀਆਂ ਜਿਹੜੇ ਕਿਸਾਨ ਨੇ ਜਿਹੜੀਆਂ ਕਿਸਾਨਾਂ ਦੀਆਂ ਬਹੁਤ ਵੱਡੀਆਂ ਜਥੇਬੰਦੀਆਂ ਨੇ ਦੇਸ਼ ਭਰ ਵਿੱਚ ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਕਿਸਾਨ ਵਿੰਗ ਨੇ ਜਿਵੇਂ ਕਿ 올 ਇੰਡੀਆ ਕਿਸਾਨ ਕਾਂਗਰਸ ਹੈ ਉਹ ਉਹਨਾਂ ਨੂੰ ਸੱਦਿਆ ਹੀ ਨਹੀਂ ਉਸ ਮੀਟਿੰਗ ਦੇ ਵਿੱਚ ਪ੍ਰੀ ਬਜਟ ਮੀਟਿੰਗਸ ਵਿੱਚ ਕਾਰਪੋਰੇਟਸ ਨੂੰ ਇਨਵੀਟੇਸ਼ਨ ਦਿੱਤਾ ਗਿਆ ਬਿਜ਼ਨਸ ਸਟੇਕਹੋਲਡਰਸ ਨੂੰ ਦਿੱਤਾ ਗਿਆ ਉਹਦੇ ਚ ਇੰਪਲੋਇਜ਼ ਦੇ ਸਟੇਕਹੋਲਡਰਸ ਨੂੰ ਇਨਵੀਟੇਸ਼ਨ ਦਿੱਤੀ ਗਈ ਕੱਲਾ ਕਿਸਾਨ ਖੇਤੀ ਸੈਕਟਰ ਜਿਹਦੇ ਚ ਕਿਸਾਨਾਂ ਨੂੰ ਦੇਸ਼ ਦਾ ਬਜਟ ਬਣਨ ਜਾ ਰਿਹਾ ਲੇਕਿਨ ਉਹਨਾਂ ਦੀ ਕੋਈ ਪੁੱਛਗਿੱਛ ਉਹਦੇ ਵਿੱਚ ਨਹੀਂ ਕੀਤੀ ਜਾ ਰਹੀ ਇਸ ਤੋਂ ਅੱਗੇ ਮੈਂ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਇੱਕ ਬੜੇ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਵਾ ਸਾਡਾ ਸਭ ਤੋਂ ਜ਼ਿਆਦਾ ਇਸ ਵਕਤ ਪੱਖ ਦਾ ਮੁੱਦਾ ਹੈ ਪੰਜਾਬ ਦਾ ਜ਼ਮੀਨ ਹੀ ਖਲਾ ਪਾਣੀ ਦਾ ਸતર ਬਹੁਤ ਤੇਜ਼ੀ ਨਾਲ ਗਿਰਦਾ ਜਾ ਰਿਹਾ ਵਾ ਤੁਸੀਂ ਦੇਖ ਲਿਆ ਸਭ ਨੇ ਕਿ ਜਿਹੜੀ ਰੀਸੈਂਟ ਰਿਪੋਰਟਸ ਆਈਆਂ ਜਿਹੜੇ ਗਰਾਊਂਡ ਵਾਟਰ ਬਲਾਕਸ ਨੇ ਪੰਜਾਬ ਦੇ ਵਿੱਚ ਉਹ 153 ਗਿਣੇ ਗਏ ਨੇ ਗਵਰਨਮੈਂਟ ਆਫ ਇੰਡੀਆ ਵੱਲੋਂ ਨਿਰਧਾਰਿਤ ਬਲਾਕਸ ਜਿਹੜੇ ਨੇ ਗਰਾਊਂਡ ਵਾਟਰ ਬਲਾਕਸ ਉਹਨਾਂ ਚੋਂ 119 ਜਿਹੜੇ ਨੇ ਉਹ ਅੱਜ ਰੈੱਡ ਜ਼ੋਨ ਵਿੱਚ ਆਏ ਹੋਏ ਨੇ ਡਾਰਕ ਜ਼ੋਨ ਵਿੱਚ ਆਏ ਨੇ ਔਰ ਕੈਲਕੂਲੇਸ਼ਨ ਮੁਤਾਬਕ ਪੰਜਾਬ ਦਾ ਗਰਾਊਂਡ ਵਾਟਰ ਸਟੈਂਡਸ ਐਕਸਪਲੋਇਟਡ ਐਟ 76% ਮਤਲਬ ਫਰਜ਼ ਕਰੋ ਜੇ ਸਾਡੇ ਕੋਲ 100% ਪਾਣੀ ਆ ਤੇ ਉਦੋਂ ਜੋ 76% ਪਾਣੀ ਜਿਹੜਾ ਵਾ ਉਹ ਇਸ ਵਕਤ ਐਕਸਪਲੋਇਟ ਹੋ ਚੁੱਕਾ ਧਰਤੀ ਥੱਲੜਾ ਔਰ ਅਗਰ ਅਸੀਂ ਇੱਛੇ ਤਰੀਕੇ ਨਾਲ ਪਾਣੀ ਨੂੰ ਐਕਸਪਲੋਇਟ ਕਰਦੇ ਰਹੇ ਤੇ ਉਹ ਦਿਨ ਦੂਰ ਨੇਗਾ ਜਦੋਂ ਪੰਜਾਬ ਜਿਹੜਾ ਵਾ ਉਹ ਬੰਜਰ ਬੰਜਰ ਧਰਤੀ ਹੋਵੇਗਾ ਕਿਉਂ ਪੰਜਾਬ ਦੇ ਕੋਲ ਪਾਣੀ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਕੁਦਰਤੀ ਸਰੋਤ ਨਹੀਂ ਜਿਵੇਂ ਕਿ ਦੂਸਰੇ ਸਟੇਟਾਂ ਦੇ ਕੋਲ ਮਾਰਬਲ ਹੈ ਰਾਜਸਥਾਨ ਕੋਲ ਕੋਲਾ ਹੈ ਬਾਕਸਾਈਟ ਹੈ ਆਇਰਨ ਆਰ ਹੈ ਲੇਕਿਨ ਪੰਜਾਬ ਦੇ ਵਿੱਚ ਸੋਇ ਪਾਣੀ ਤੋਂ ਹੈ ਨਹੀਂ ਸੋ ਇਸ ਕਰਕੇ ਪੰਜਾਬ ਸਰਕਾਰ ਤੇ ਮੈਂ ਇੱਥੇ ਨੁਕਤਾ ਚ ਨਹੀਂ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਪਿਛਲੇ 2 ਸਾਲ ਤੋਂ ਵੱਧ ਦੀ ਸਰਕਾਰ ਦੇ ਵਿੱਚ ਭਗਵੰਤ ਮਾਨ ਨੇ ਇੱਕ ਵੀ ਮੀਟਿੰਗ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕੀਤਾ ਜਾਣਾ ਵਾ ਗਰਾਊਂਡ ਵਾਟਰ ਦੀ ਡਿਪਲੀਸ਼ਨ ਜਿਹੜੀ ਆ ਉਹਦੇ ਤੇ ਉਹਨੂੰ ਕਿੱਦਾਂ ਕੰਟਰੋਲ ਕੀਤਾ ਜਾਣਾ ਵਾ ਉਹਦੇ ਤੇ ਕੋਈ ਚਰਚਾ ਨਹੀਂ ਕੀਤੀ ਔਰ ਇਹਦੇ ਨਾਲ ਨਾਲ ਇਹ ਵੀ ਕਹਿਣਾ ਜ਼ਰੂਰੀ ਕਿ ਇੱਕ ਬਹੁਤ ਵੱਡਾ ਫਰਾਡ ਕੀਤਾ ਜਾ ਰਿਹਾ ਵਾ ਸਾਰੇ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਔਰ ਜਿਹੜਾ ਕਨਾਲ ਸਿਸਟਮ ਹੈਗਾ ਇਹ ਜਿਹੜੇ ਨਹਿਰੀ ਪਟਵਾਰੀ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ ਭਗਵਾਨ ਪਾਣੀ ਦੀ ਸਰਕਾਰ ਕਿ ਤੁਸੀਂ ਇੱਕ ਰਿਪੋਰਟ ਬਣਾ ਕੇ ਦਿਓ ਕਿ ਸਾਡਾ ਜਿਹੜਾ ਨਹਿਰੀ ਪਾਣੀ ਆ ਉਹ 100% ਖੇਤਾਂ ਦੀ ਸਿੰਚਾਈ ਕਰਨ ਜਾ ਰਿਹਾ ਵਾ ਕਰ ਰਿਹਾ ਵਾ ਜਦ ਕਿ ਅਸਲੀਅਤ ਇਹ ਆ ਕਿ ਅੱਜ ਲਗਭਗ 21% ਜਿਹੜੀ ਸਹੀ ਰਿਪੋਰਟ ਆ ਉਹ ਖਾਲਾਂ ਦੇ ਰਾਹੀਆਂ ਕਨਾਲ ਵਾਟਰ ਜਾਂ ਜਿਹੜੀਆਂ ਜਿਹੜੀਆਂ ਸਾਡੀਆਂ ਕਸੀਆਂ ਬਣੀਆਂ ਨੇ ਉਹਦੇ ਰਾਹੀਂ 21% ਦੇ ਕਰੀਬ ਖੇਤੀ ਦੀ ਸਿੰਚਾਈ ਹੋ ਰਹੀ ਆ ਅਗਰ 100% ਨਹਿਰੀ ਪਾਣੀ ਲੱਗਦਾ ਹੁੰਦਾ ਤੇ ਫੇਰ 14 ਲੱਖ ਟਿਊਬਲ ਤਾਂ ਬੰਦ ਹੋ ਜਾਣਾ ਚਾਹੀਦਾ ਸੀਗਾ ਸਾਦਾ ਜਿਹਾ ਇੱਕ ਮੇਰਾ ਸਵਾਲ ਆ ਸਰਕਾਰ ਨੂੰ ਕਿ ਤੁਸੀਂ ਕਹਿੰਦੇ ਕਿ ਨਹਿਰੀ ਪਾਣੀ ਲੱਗ ਗਿਆ 100% ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਫੇਰ 14 ਲੱਖ ਟਿਊਬਲ ਕਿਉਂ ਚਲਾ ਰਹੇ ਹੋ ਤੁਸੀਂ ਫੇਰ ਇਡੀ ਵੱਡਾ ਬੋਝ ਪੰਜਾਬ ਸਰਕਾਰ ਦੇ ਉੱਤੇ ਪਾ ਰਹੀ ਆ ਇਸ ਕਰਕੇ ਔਰ ਪਟਵਾਰੀਆਂ ਦੇ ਜਿਹੜਾ ਪ੍ਰਧਾਨ ਹੈ ਜਸਕਰਨ ਸਿੰਘ ਗਹਿਰੀ ਬੁੱਟਰ ਉਹਦੇ ਤੇ ਪਰਚੇ ਦਰਜ ਕੀਤੇ ਉਹਨੂੰ सस्पेंड ਕੀਤਾ ਗਿਆ ਬਹੁਤ ਸਾਰੇ ਪਟਵਾਰੀਆਂ ਨੂੰ ਨੇਰੀ ਪਟਵਾਰੀਆਂ ਨੂੰ ਚਾਰਜਸ਼ੀਬ ਕੀਤਾ ਗਿਆ ਇੱਕ ਤਾਂ ਬੰਦ ਕੀਤਾ ਜਾਣਾ ਚਾਹੀਦਾ ਫਾਲਸ ਪ੍ਰੋਪਗੈਂਡਾ ਬਿਕੋਜ਼ ਕੱਲ ਨੂੰ ਹਰਿਆਣਾ ਜਾ ਕੇ ਸੁਪਰੀਮ ਕੋਰਟ ਚ ਕਹੇਗਾ ਕਿ ਪੰਜਾਬ ਨੂੰ ਤਾਂ ਜੀ ਜਿਹੜਾ ਦਰਿਆਵਾਂ ਦਾ ਪਾਣੀ ਇਹਦੀ ਲੋੜ ਹੀ ਨਹੀਂ ਗਈ ਇਹ ਤਾਂ ਸੈਲਫ ਸਫੀਸ਼ੀਐਂਟ ਆ ਇਹਦਾ 100% ਇਰੀਗੇਸ਼ਨ ਪੰਜਾਬ ਦੀਆਂ ਖੇਤਾਂ ਦੀ ਹੋ ਰਹੀ ਹੈ ਨੇਰੀ ਪਾਣੀ ਦੇ ਨਾਲ ਇਸ ਕਰਕੇ ਭਗਵੰਤ ਮਾਨ ਇਹ ਕਿਉਂ ਕਰ ਰਿਹਾ ਵਾ ਇਨਾਂ ਦਾ ਜਿਹੜਾ ਸੈਕਟਰੀ ਮਿਸਟਰ ਕ੍ਰਿਸ਼ਨ ਕੁਮਾਰ ਹੈ ਉਹ ਕਿਉਂ ਕਰ ਰਿਹਾ ਵਾ ਕੀ ਕੇਜਰੀਵਾਲ ਉਹ ਤੋਂ ਕਹਿ ਕੇ ਕੁਮਾਰਿਆ ਰਾਗਵ ਚੰਡਾ ਕਹਿ ਕੇ ਕਰਵਾ ਰਿਹਾ ਇਹ ਗੱਲ ਦਾ ਕਲੈਰੀਫਿਕੇਸ਼ਨ ਪੰਜਾਬ ਸਰਕਾਰ ਨੂੰ ਤੁਰੰਤ ਦੇਣੀ ਚਾਹੀਦੀ ਕਿ ਉਹ ਵਾਈ ਆਰ ਦੇ ਆਰਮ ਟਵਿਸਟਿੰਗ ਕਨਾਲ ਪਟਵਾਰੀਜ਼ ਟੂ ਗਿਵ ਅ ਰਿਪੋਰਟ ਥੈਟ ਆਲ ਥੈਟ 100% ਆਫ ਪੰਜਾਬਜ਼ ਇਰੀਗੇਸ਼ਨ ਅ ਐਗਰੀਕਲਚਰ ਲੈਂਡ ਇਸ ਬੀਇੰਗ ਇਰੀਗੇਟਿਡ ਬਾਏ ਦ ਕਨਾਲ ਸਿਸਟਮ ਇੱਕ ਤਾਂ ਇਹ ਮੈਂ ਕਹਿਣਾ ਸੋ ਦੂਜਾ ਮੈਂ ਪਾਣੀ ਦੇ ਸਤਰ ਦੀ ਗੱਲ ਕਰ ਰਿਹਾ ਸੀਗਾ ਭਗਵੰਤ ਮਾਨ ਨੇ ਮੂੰਗੀ ਤੇ ਬੱਕੀ ਦੇ ਉੱਤੇ ਦਿੱਤੀ ਆ ਐਮਐਸਪੀ ਪਿਛਲੇ ਸਾਲ ਵੀ ਦਿੱਤੀ ਇਸ ਸਾਲ ਵੀ ਦਿੱਤੀ 90% ਪਿਛਲੇ ਸਾਲ ਜਿਹੜੀ ਮੂੰਗੀ ਤੇ ਮੱਕੀ ਆ ਉਹ ਡਿਸਟ੍ਰੈਸ ਸੇਲ ਵਿੱਚ ਗਈ ਆ ਮੈਨੂੰ ਯਾਦ ਆ ਪਿਛਲੇ ਸਾਲ ਮੂੰਗੀ ਦਾ ਰੇਟ ਰੱਖਿਆ ਸੀ 7275 ਰੁਪਏ ਕਿਵੰਟਲ ਤੇ ਕਿਸੇ ਨੇ 5000 ਨੂੰ ਕਿਵੰਟਲ ਵੇਚਤੀ ਪ੍ਰਾਈਵੇਟ ਸੈਕਟਰ ਵਿੱਚ ਕਿਸੇ ਨੇ 6000 ਨੂੰ ਵੇਚਤੀ ਕਿਸੇ ਨੇ 4000 ਨੂੰ ਵੇਚਤੀ ਔਰ ਇਹ ਗੱਲ ਵਿਧਾਨ ਸਭਾ 'ਚ ਉਠਾਈ ਲੇਕਿਨ ਉਹਨਾਂ ਨੇ ਕੋਈ ਗੱਲ ਨੂੰ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਹੁਣ ਫਿਰ ਐਮਐਸਪੀ ਦਿੱਤੀ ਹੈ ਜਗਰਾਵਾਂ ਦੀ ਮੰਡੀ ਮੱਕੀ ਦੀ ਇੱਕ ਇੰਪੋਰਟੈਂਟ ਮੰਡੀ ਆ ਮਾਨਸਾ ਹੈ ਸੁਨਾਮ ਹੈ ਇਹਨਾਂ ਚੋ ਰਿਪੋਰਟ ਆ ਰਹੀ ਆ ਮੂੰਗੀ ਦੀ ਮੰਡੀਆਂ ਨੇ ਇਹ ਰਿਪੋਰਟਸ ਆ ਰਹੀਆਂ ਕਿ ਦੁਬਾਰਾ ਫਿਰ ਡਿਸਟ੍ਰੈਸ ਸੇਲ ਹੋ ਰਹੀ ਆ ਸਰਕਾਰੀ ਖਰੀਦ ਕੋਈ ਨਹੀਂ ਕੀਤੀ ਜਾ ਰਹੀ ਤੇ ਪ੍ਰਾਈਵੇਟ ਜਿਹੜੇ ਵਪਾਰੀ ਨੇ ਉਹ ਖਰੀਦ ਕਰ ਰਹੇ ਨੇ ਸੋ ਪਾਣੀ ਜਿਹੜਾ ਵਾ ਉਹਦੇ ਬਾਰੇ ਇਹ ਸਰਕਾਰ ਦਾ ਕੋਈ ਰੂਟ ਮੈਪ ਵੀ ਹੈ ਨੀਗਾ এজেন্ডਾ ਵੀ ਹੈ ਨੀਗਾ ਇਦੇ ਚ ਮੈਂ ਇੱਕ ਸਜੈਸ਼ਨ ਦੇਣਾ ਚਾਹਨਾ ਵਾ ਕਿ ਜਿਹੜਾ ਕੇਂਦਰ ਸਰਕਾਰ ਹੈ ਉਹ ਕਣਕ ਤੇ ਝੋਨੇ ਦੀ ਖਰੀਦ ਕਰਨ ਵਾਸਤੇ ਗਵਰਨਮੈਂਟ ਆਫ ਇੰਡੀਆ ਹਰ ਸਾਲ ਲਗਭਗ 80000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਦੇ ਰਹੀ ਹੈ ਸੀਸੀਐਲ ਔਰ ਝੋਨੇ ਦਾ ਜਿਹੜਾ ਸੀਸੀਐਲ ਆਈ ਥਿੰਕ ਕਰੰਟ ਸੀਜ਼ਨ ਦਾ ਅਪ੍ਰੋਕਸੀਮੇਟਲੀ 45000 ਕਰੋੜ ਰੁਪਈਆ ਝੋਨੇ ਦੀ ਸੀਸੀਐਲ ਲਿਮਿਟ ਦੇ ਉਤੇ ਖਰੀਦ ਕੀਤੀ ਜਾਣੀ ਆ ਮਤਲਬ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੇ ਕੇਂਦਰ ਦੇ ਵਾਸਤੇ ਖਰੀਦ ਕਰਕੇ ਉਹਨਾਂ ਨੂੰ ਦੇ ਦਿੱਤਾ ਤਾਂ ਮੈਂ ਚੀਫ ਮਿਨਿਸਟਰ ਦੇ ਨਾਮ ਮੈਨੂੰ ਟਾਈਮ ਦਿੱਤਾ ਨਾ ਮੈਨੂੰ ਵਿਧਾਨ ਸਭਾ ਵਿੱਚ ਸੁਣਿਆ ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੇਂਦਰ ਸਰਕਾਰ ਨਾਲ ਜਾ ਕੇ 1 ਟੂ 1 ਐਗਰੀਕਲਚਰ ਮਿਨਿਸਟਰ ਨਾਲ ਗੱਲ ਕਰੋ ਉੱਥੇ ਉਹਨਾਂ ਨੂੰ ਸਮਝਾਓ ਕਿ ਜਿਹੜਾ 45000 ਕਰੋੜ ਰੁਪਏ ਦੀ ਤੁਸੀਂ ਦੇ ਰਹੇ ਹੋ ਸਾਨੂੰ ਸੀਸੀਐਲ ਲਿਮਿਟ ਐਸੇ 45000 ਕਰੋੜ ਵਿੱਚ ਅਸੀਂ ਤੁਹਾਡੇ ਕੋਲ ਪੈਸਾ ਹੋਰ ਨਹੀਂ ਮੰਗਦੇ ਕੇਂਦਰ ਦੇ ਕੋਲੋਂ ਐਸੇ ਹੀ 39000 ਕਰੋੜ ਵਿੱਚ ਪਹਿਲੇ ਸਾਲ ਸਾਨੂੰ ਲਗਭਗ 22.5 ਹਜ਼ਾਰ ਕਰੋੜ ਰੁਪਏ ਦੀ ਜਿਹੜਾ ਯੂਟਿਲਾਈਜੇਸ਼ਨ ਆ ਉਹ ਜਿਹੜੀਆਂ ਦੂਜੀਆਂ ਸੋਨੇ ਦੀਆਂ ਫਸਲਾਂ ਨੇ ਉਹਦੇ ਤੇ ਐਮਐਸਪੀ ਦੇ ਦਿਓ ਪ੍ਰੋਪਰ ਕਿਉਂਕਿ ਕਿਸੇ ਵੀ ਜ਼ਿਮੀਂਦਾਰ ਨੇ ਝੋਨਾ ਉਦੋਂ ਤੱਕ ਬਿਜਣਾ ਨਹੀਂ ਛੱਡਣਾ ਜਦ ਤੱਕ ਉਹਨੂੰ ਐਮਐਸਪੀ ਵਾਲੀ ਕਮਿਟਿਡ ਪ੍ਰਾਈਸ ਜਿਵੇਂ ਕਿ ਝੋਨੇ ਤੇ ਦਿੱਤੀ ਜਾਂਦੀ ਆ ਉਹ ਨਹੀਂ ਮਿਲੀ ਉਹਨਾਂ ਨੇ ਝੋਨਾ ਨਹੀਂ ਛੱਡਣਾ ਉਹ ਝੋਨਾ ਉਹਦੇ ਨਹੀਂ ਛੱਡਣਗੇ ਜਦੋਂ ਝੋਨੇ ਦੀ ਆਮਦਨ ਦੇ ਬਰਾਬਰ ਦੀ ਐਮਐਸਪੀ ਉਹਨਾਂ ਨੂੰ ਕੇਂਦਰ ਸਰਕਾਰ ਦੂਸਰੀਆਂ ਫਸਲਾਂ ਜਿਹੜੀਆਂ ਸੋਨੀ ਦੇ ਉੱਤੇ ਜਿਹਦੇ ਵਿੱਚ ਮੱਕੀ ਵੀ ਹੈ ਜਿਹਦੇ ਵਿੱਚ ਮੂੰਗੀ ਵੀ ਹੈ ਜਿਹਦੇ ਵਿੱਚ ਕਈ ਤਰ੍ਹਾਂ ਦੀਆਂ ਦਾਣਾਂ ਆ ਸਕਦੀਆਂ ਨੇ ਜਿਹਦੇ ਵਿੱਚ ਕਈ ਤਰ੍ਹਾਂ ਦਾ ਹੋਰ ਫਸਲਾਂ ਕੀ ਕੀਤਾ ਜਾ ਸਕਦੀਆਂ ਸਬਜ਼ੀਆਂ ਫਲ ਫਰੂਟ ਆਦਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ ਸੋ ਅਗਰ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਇਹ ਟਿਕਅਪ ਕਰੇ ਕਿ ਪਹਿਲੇ ਸਾਲ ਜਿਹੜੀ ਕਿੱਲੇ ਝੋਨੇ ਦੀ 45000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਹੈ ਇਹਦੇ ਵਿੱਚੋਂ 50% ਕੱਟਡਾਊਨ ਕਰਕੇ ਸੋਨੀ ਦੀਆਂ ਹੋਰ ਫਸਲਾਂ ਦਿੱਤੀਆਂ ਜਾਣ ਤਾਂ ਪਹਿਲੇ ਸਾਲੇ ਅਸੀਂ 50% ਝੋਨਾ ਘਟਾ ਸਕਦੇ ਆ ਅਗਲੇ ਸਾਲ 25% ਹੋਰ ਘਟਾ ਸਕਦੇ ਆ ਤੀਜੇ ਚੌਥੇ ਸਾਲ ਪੰਜਾਬ ਚੋਂ ਝੋਨਾ ਬੁਗਾ ਸਕਦੇ ਜਿੱਦਣ ਝੋਨਾ ਘਟ ਗਿਆ ਪੰਜਾਬ ਦੇ ਵਿੱਚੋਂ ਵਿਚਣਾ ਆਪਣੇ ਆਪ ਪੰਜਾਬ ਦਾ ਜਿਹੜਾ ਵਾਟਰ ਟੇਬਲ ਹੈ ਉਹ ਰੀਚਾਰਜ ਹੋ ਜਾਏਗਾ ਕਿਉਂਕਿ ਇਸ ਵਕਤ 1.14 ਲੱਖ ਟਿਊਬਵਲ ਪੰਪ ਆਊਟ ਕਰ ਰਿਹਾ ਵਾ ਦਿਨ ਰਾਤ ਪਾਣੀ ਔਰ 1 ਕਿਲੋ ਚੌਲ ਪੈਦਾ ਕਰਨ ਵਾਸਤੇ ਲਗਭਗ 4-5000 ਲੀਟਰ ਪਾਣੀ ਜਿਹੜਾ ਲੱਗ ਰਿਹਾ ਉਹਦੇ ਨਾਲ ਪੰਜਾਬ ਦੇ ਪਾਣੀ ਦੀ ਬੇਤਹਾਸ਼ਾ ਬਰਬਾਦੀ ਹੋ ਰਹੀ ਮੈਂ ਉਮੀਦ ਕਰਦਾ ਕਿ ਪੰਜਾਬ ਸਰਕਾਰ ਗਵਰਨਮੈਂਟ ਆਫ ਇੰਡੀਆ ਦੇ ਨਾਲ ਇਸ ਨੂੰ ਵਾਰ ਫੁੱਟਿੰਗ ਤੇ ਲੈ ਕੇ ਤੇ ਪੰਜਾਬ ਦੇ ਵਿੱਚੋਂ ਝੋਨੇ ਦੀ ਫਸਲ ਤੋਂ ਖੇੜਾ ਛਡਾ ਕੇ ਵਰਨਾ ਮੈਂ ਦਾਅਵੇ ਨਾ ਕਹਿ ਸਕਦਾ ਕਿ ਜਿਹੜਾ ਪੰਜਾਬ ਦੀ ਇਕਨੋਮੀ ਆ ਉਹ ਆਲਰੇਡੀ ਪਹਿਲਾਂ ਰੂਇੰਡ ਹੈ ਤੇ ਜਿਹੜਾ ਪਾਣੀ ਦੀ ਸਬਸਿਡੀ ਆ ਕਿਉਂਕਿ ਇਹਦਾ ਬਿੱਲ ਲਗਾਤਾਰ ਵੱਧਦਾ ਜਾ ਰਿਹਾ ਜਦੋਂ ਅਕਾਲੀ ਦਲ ਨੇ 97 ਤੋਂ ਸ਼ੁਰੂ ਕੀਤਾ ਸੀਗਾ ਉਦੋਂ ਮੈਨੂੰ ਲੱਗਦਾ 2.5-3000 ਕਰੋੜ ਰੁਪਏ ਦੀ ਸਬਸਿਡੀ ਸੀਗੀ ਹੁਣ ਇਹ ਸਬਸਿਡੀ ਜਿਹੜੀ ਆ ਇਕੱਲੇ ਜ਼ਮੀਨਾਂ ਦੀ ਇਹ ਮੈਨੂੰ ਲੱਗਦਾ 10000 ਕਰੋੜ ਤੋਂ ਉੱਤੇ ਜਿਹੜਾ ਬਿਜਲੀ ਦੇ ਬਿੱਲਾ ਦੀ ਸਬਸਿਡੀ ਜਿਹੜੀ ਉਹ ਪਹੁੰਚ ਚੁੱਕੀ ਆ ਇਸ ਲਈ ਇਸ ਨੂੰ ਉਹਨਾਂ ਨੂੰ ਵਾਰ ਫੁੱਟਿੰਗ ਤੇ ਲੈਣਾ ਚਾਹੀਦਾ ਤੀਜੀ ਗੱਲ ਪੰਜਾਬ ਦੇ ਵਿੱਚ ਤਿੰਨ ਚਾਰ ਫਸਲਾਂ ਦਾ ਨਿਰੰਤਰ ਖਰਾਬਾ ਹੋ ਚੁੱਕਾ ਵਾ ਕਦੀ ਉਹਨੂੰ ਹੜ੍ਹ ਖਰਾਬ ਕਰ ਦਿੰਦੇ ਨੇ ਕਦੀ ਉਹਨੂੰ ਗੜੇ ਖਰਾਬ ਕਰ ਦਿੰਦੇ ਨੇ ਕਦੀ ਬੇਮੌਸਮੀ ਬਾਰਿਸ਼ ਖਰਾਬ ਕਰ ਦਿੰਦੀ ਲੇਕਿਨ ਪੰਜਾਬ ਸਰਕਾਰ ਨੇ ਕਿਸੇ ਦਾ ਵੀ ਪ੍ਰੋਪਰ ਉਹਦਾ ਕੋਈ ਕੰਪਨਸੇਸ਼ਨ ਤੇ ਮੌਜਾ ਨਹੀਂ ਦੇ ਸਕੇ ਗੱਲਾਂ ਚੀਫ ਮਿਨਿਸਟਰ ਜੋ ਉਹ ਚੁਟਕਲੇਾਂ ਦੀ ਗੱਲ ਕਰਦਾ ਕਿ ਬੱਕਰੀ ਦਾ ਵੀ ਦਊਂਗਾ ਮੁਰਗੀ ਦਾ ਵੀ ਦਊਂਗਾ ਆਂਡੇ ਦਾ ਵੀ ਦਊਂਗਾ ਲੇਕਿਨ 2 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਹਨਾਂ ਨੂੰ ਟੁਕਮਾ ਮੁਆਵਜ਼ਾ ਨਹੀਂ ਦਿੱਤਾ ਗਿਆ ਸਾਡਾ 올 ਇੰਡੀਆ ਕਿਸਾਨ ਕਾਂਗਰਸ ਤੇ ਪੰਜਾਬ ਕਿਸਾਨ ਕਾਂਗਰਸ ਝੋਨੇ ਦੇ ਫਸਲ ਤੋਂ ਬਾਅਦ ਅਸੀਂ ਆਪਣੇ ਆਪ ਨੂੰ ਲਾਮਬੰਦ ਕਰਕੇ ਆਪਣੀ ਜਥੇਬੰਦੀਕ ਢਾਂਚਾ ਬਣਾ ਕੇ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਆਂ ਕੇ ਐਜੀਟੇਟ ਕਰਾਂਗੇ ਔਰ ਅਸੀਂ ਜਾ ਕੇ ਇਹ ਪ੍ਰੋਟੈਸਟ ਲਾਜ ਕਰਾਂਗੇ ਤਾਂ ਕਿ ਪੰਜਾਬ ਸਰਕਾਰ ਜੜਾ ਵਾ ਉਹ ਟੁਕਮਾ ਮੁਆਵਜ਼ਾ ਗੱਲਾਂ ਕਰਦੇ ਸੀ ਸੁਆਮੀਨਾਥਨ ਕਮੇਟੀ ਦੀਆਂ ਕਿ ਕੇਜਰੀਵਾਲ ਨੇ वहां पर ਦੇ ਦਿਆ 20000 ਰੁਪਏ ਪ੍ਰਤੀ ਏਕੜ ਤੇ ਤੁਹਾਡਾ ਜਿਹੜੇ ਕੇਜਰੀਵਾਲ ਤੁਸੀਂ ਕਹਿੰਦੇ ਹਾਲਾਂਕਿ ਉੱਤੇ ਦਿੱਲੀ ਰਕਬਾ ਹੀ ਕੋਈ ਨਹੀਂਗਾ ਉਹ ਲੋਕਾਂ ਨੂੰ ਇੱਕ ਮੂਰਖ ਬਣਾਇਆ ਗਿਆ ਕਿ ਐਵੇਂ ਥੋੜੇ ਜਿਹੇ ਸੈਂਕੜੇ ਏਕੜ ਰਕਬੇ ਦਾ ਸੀ 20000 ਰੁਪਏ ਦਿੱਤਾ ਤੇ ਪੰਜਾਬ ਦੇ ਲੋਕਾਂ ਤੋਂ ਵੋਟਾਂ ਪਵਾ ਲਈਆਂ ਹੁਣ ਕਿੰਨਾ ਦਿੱਤਾ ਜਾ ਰਿਹਾ 8800 ਰੁਪਏ ਉਹ ਵੀ ਚੁਨੀਂਦਾ ਲੋਕਾਂ ਨੂੰ ਥੋੜਿਆਂ ਜਿਹੇ ਬੰਦਿਆਂ ਨੂੰ ਮਿਲਿਆ ਵਾ ਉਹਦੇ ਚੋ ਵੀ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ ਪਟਵਾਰੀਆਂ ਨੇ ਤੇ ਤਹਿਸੀਲਦਾਰਾਂ ਨੇ ਪੈਸੇ ਖਾਦੇ ਨੇ ਸੋ ਨਾ ਮਾਤਰ ਮੁਆਵਜ਼ਾ ਜਿਹੜਾ ਵਾ ਉਹ ਸਾਡੇ ਏਜੰਡੇ ਦੇ ਉੱਤੇ ਪਕਰ ਵੇਗ ਇਸ ਨਾਲ ਨਾਲ ਮੈਂ ਜੋ ਸਾਡਾ ਗੰਨੇ ਦੇ ਮਿਲਾਂ ਦੀ ਅਦਾਇਗੀ ਬਕਾਇਆ ਰਹਿੰਦੀ ਹੈ ਮੈਂ ਇਲੈਕਸ਼ਨ ਲੜ ਰਿਹਾ ਸੀ ਧੂਰੀ ਵਿੱਚ ਹਲੇ ਵੀ ਤਕਰੀਬਨ ਤਕਰੀਬਨ 10 ਕਰੋੜ ਰੁਪਏ ਕਿਸਾਨਾਂ ਦਾ ਬਕਾਇਆ ਹੈ ਕਪੂਰਥਲੇ ਦੀ ਫਗਵਾੜੇ ਦੀ ਮਿਲ ਦਾ ਬਕਾਇਆ ਹੈ ਮੇਰੇ ਨਾਲ ਸਰ ਅਮਜੀਤ ਸਿੰਘ ਨੇ ਸਾਡੇ ਹੁਸ਼ਾਹਰਪੁਰ ਦੇ ਪ੍ਰੈਜ਼ੀਡੈਂਟ ਉਹਨਾਂ ਨੇ ਦੱਸਿਆ ਕਿ ਮੁਕੇਰੀਆਂ ਤੇ ਦਸੂਆ ਦੀ ਸ਼ੂਗਰ ਮਿਲਦਾ ਵੀ ਬਹੁਤ ਬਕਾਇਆ ਵਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਇਸ਼ੂਜ਼ ਦੇ ਉੱਤੇ ਵੀ ਨਾਲ-ਨਾਲ ਐਜੀਟੇਟ ਕਰਾਂਗੇ ਔਰ ਅਸੀਂ ਧਰਨੇ ਮਾਰਾਂਗੇ ਤੇ ਮਿਲ ਮਾਲਕਾਂ ਨੂੰ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਗੰਨੇ ਦੀਆਂ ਫਸਲਾਂ ਦਾ ਬਕਾਇਆ ਜਿਹੜਾ ਰਹਿਦਾ ਵਾ ਏਰੀਅਰਸ ਨੇ ਕਿਸਾਨ ਦੇ ਉਹ ਵੀ ਜਿਹੜੇ ਦਿੱਤੇ ਜਾਣ ਇਹਦੇ ਨਾਲ-ਨਾਲ ਜਿਹੜਾ ਆਪਣਾ ਹੈ ਪੰਜਾਬ ਦੇ ਕਿਸਾਨਾਂ ਦਾ ਜਿਹੜੇ ਹੋਰ ਇੰਪੋਰਟੈਂਟ ਬਰਨਿੰਗ ਇਸ਼ੂਜ਼ ਕਿਉਂਕਿ ਇਹ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈ ਉਹ ਵੀ ਪੰਜਾਬ ਦੀ ਧਰਤੀ ਨੂੰ ਤਬਾਹ ਕਰ ਰਹੀ ਹੈ ਉਹ ਕਿਸਾਨੀ ਨੂੰ ਤੇ ਖੇਤੀ ਨੂੰ ਤਬਾਹ ਕਰ ਰਹੀ ਹੈ ਬਹੁਤ ਜਗ੍ਹਾ ਦੇ ਉੱਤੇ ਜਿਹੜੇ ਮਾਫੀਆ ਹੈ ਮਾਈਨਿੰਗ ਦਾ ਉਹਨਾਂ ਨੇ ਜਾ ਕੇ 100-100 ਫੁੱਟ ਡੂੰਗੀ ਦਰਿਆਵਾਂ ਦੇ ਵਿੱਚ ਵੜ ਕੇ ਅੰਦਰ ਤੇ 50-50 ਫੁੱਟ 100-100 2-200 ਫੁੱਟ ਜਿਹੜੀ ਡੂੰਗੀ ਗੈਰ ਕਾਨੂੰਨੀ ਮਾਈਨਿੰਗ ਕੀਤੀ ਹੈ ਮੈਂ ਆਪਣੇ ਸਾਰੇ ਜਥੇਬੰਦਕ ਢਾਂਚੇ ਨੂੰ ਕਿਹਾ ਵਾ ਕਿ ਪੰਜਾਬ ਦੇ ਵਿੱਚ ਨਿਗ੍ਹਾ ਰੱਖਿਓ ਤੁਸੀਂ ਜਿੱਥੇ ਵੀ ਕਿਤੇ ਲੋੜ ਪਈ ਆਪਾਂ ऑन द स्पॉट विजिट ਕਰਕੇ ਜਿੱਥੇ ਵੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਖਾਸ ਤੌਰ ਤੇ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਮੁਕੇਰੀਆਂ ਤੱਕ ਜਿਹੜਾ ਟੰਡੀ ਦਾ ਇਲਾਕਾ ਸਾਡਾ ਦਰਿਆ ਪਹਾੜਾ ਦੇ ਨਾਲ ਨਾਲ ਇੱਥੇ ਬਹੁਤ ਵੱਡੇ ਪੱਧਰ ਤੇ ਉੱਤੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਪਲੱਸ ਦਰਿਆਵਾਂ ਦੇ ਵਿੱਚ ਚਾਹੇ ਉਹ ਬਿਆਸ ਦਰਿਆ ਹੈ ਤੇ ਚਾਹੇ ਸਤ루 ਦਰਿਆ ਹੈ ਇਹਦੇ ਵਿੱਚ ਵੀ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੈ ਉਹਦਾ ਵੀ ਅਸੀਂ ਕਰਾਂਗੇ ਪਰਸੋਂ ਭਗਵੰਤ ਮਾਨ ਲਹਿਰੇ ਗਿਆ ਤੇ ਘੱਗਰ ਦੀ ਸਫਾਈ ਕਰਾਉਣ ਵਾਸਤੇ ਨਾਲ ਆਪਣੀ ਮੀਡੀਆ ਟੀਮ ਲੈ ਕੇ ਫੋਟੋਆਂ ਖਿਚਾਉਣ ਵਾਸਤੇ ਵੀਡੀਓ ਬਣਾਉਣ ਵਾਸਤੇ ਪੁਲ ਤੇ ਖੜ ਗਏ ਥੱਲੇ ਲਾਤੀਆਂ ਮਸ਼ੀਨਾ ਜੀਸੀਬੀ ਤੇ ਪੋਕਲੈਨਸ ਕੇ ਸਫਾਈ ਆਸੀਂ ਕਰਨੀ ਸ਼ੁਰੂ ਕਰ ਦਿੱਤੀ ਹੈ ਭਗਵੰਤ ਮਾਨ ਵਾਲੀ ਗੱਡੀ 'ਚ ਬਾਹਰ ਬੈਠਾ ਵਾ ਤੇ ਉਹਨਾਂ ਨੇ ਪੋਕਲੈਨਾਂ ਤੇ ਜਿਹੜੀਆਂ ਮਸ਼ੀਨਾ ਜੀਸੀਬੀ ਉਹ ਪਹਿਲਾਂ ਹੀ ਟਰੱਕਾਂ ਤੇ ਢਾਹ ਕੇ ਤੇ ਗਾਇਬ ਹੋ ਗਏ ਬਿਲਕੁਲ ਸੋ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਵਾ ਕਿ ਬਹੁਤ ਹੋ ਗਿਆ ਸਟੇਜ ਦੀ ਕਲਾਕਾਰੀ ਇਹ ਹੈ ਸਟੇਜ ਕਿਰਪਾ ਕਰਕੇ ਇਹਨੂੰ ਸਟੇਜ ਦੀ ਤਰ੍ਹਾਂ ਰਨ ਕਰੋ ਤੁਸੀਂ ਹੁਣ ਚੁਟਕਲੇ ਬਾਜ਼ ਤੇ ਕਿਕਲੀ ਬਾਜ਼ ਨਹੀਂ ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ ਕਿਰਪਾ ਕਰਕੇ ਆ ਜੜੀਆਂ ਕਿਕਲੀਆਂ ਤੇ ਗੀਤ ਗਾਣੇ ਤੇ ਆ ਚੁਟਕਲੇ ਤੇ ਛੇਡਾਂ ਤੇ ਝੂਠੇ ਪਰਚੇ ਇਹ ਬੰਦ ਕੀਤੇ ਜਾਣ ਔਰ ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਬੋਲਿੰਗ ਇਸ਼ੂਸ ਨੇ ਉਹਨਾਂ ਨੂੰ ਟਾਰਗੇਟ ਕਰਕੇ ਤੇ ਉਹਨਾਂ ਨੂੰ ਰਿਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਇਸ ਤਰ੍ਹਾਂ ਦੇ ਕਿਸਾਨਾਂ ਦੇ ਹੋਰ ਬਹੁਤ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਨੇ ਪਿਛਲੇ 2 ਸਾਲ ਵਿੱਚ ਕਦੀ ਏਜੰਡੇ ਤੇ ਨਹੀਂ ਲੈ ਕੇ ਆਏ ਬਲਕਿ ਆਈ ਊਡ ਸੇ ਥੈਟ देयर ਇਜ਼ ਨੋ ਐਗਰੀਕਲਚਰ ਪੋਲਿਸੀ ਇਨ ਪੰਜਾਬ ਐਟ ਆਲ ਤੁਸੀਂ ਬਜਟ ਦੇ ਫਿਗਰਸ ਕੱਢ ਲਓ ਸਾਡਾ 1.5 ਲੱਖ ਕਰੋੜ ਰੁਪਏ ਦਾ ਬਜਟ ਸੀਗਾ ਆ ਜਿਹੜਾ ਨੰਨਕੇ ਗਿਆ ਪੰਜਾਬ ਦਾ ਇਹਦੇ ਚੋ ਜਿਹੜੀ ਅ ਅਗਰੀਕਲਚਰ ਸੈਕਟਰ ਦੀ ਅਲੋਕੇਸ਼ਨ ਹੈ ਉਹ ਇੰਨੀ ਘੱਟ ਤੇ ਇੰਨੀ ਛੋਟੀ ਸੀ ਕਿ ਉਹ ਸ਼ਾਇਦ 13000 ਕਰੋੜ ਰੁਪਏ ਦੀ ਬਜਟ ਅਲੋਕੇਸ਼ਨ ਆ ਦੇਖਣ ਨੂੰ ਐਂ ਲੱਗਦਾ ਜਿੱਦਾਂ 8-9% ਅਲੋਕੇਸ਼ਨ ਅਗਰੀਕਲਚਰ ਦੀ ਹੈਗੀ ਪਰ ਉਹਦੇ ਚੋ ਜੇ ਆਪਾਂ 8-9000 ਕਰੋੜ ਰੁਪਏ ਬਿਜਲੀ ਦਾ ਸਬਸਿਡੀ ਦਾ ਬਿੱਲ ਕੱਢ ਦਈਏ ਤੇ 3504000 ਕਰੋੜ ਰੁਪਏ ਦੀ ਰਹਿ ਗਈ ਐ ਐਗਰੀਕਲਚਰ ਐਗਰੀਕਲਚਰ ਸੈਕਟਰ ਨੂੰ ਅਲੋਕੇਸ਼ਨ ਵਿਚ ਇਸ ਲੈਸ ਦਨ ਵਿਚ ਇਸ ਓਨਲੀ ਅਬਾਊਟ ਦੋ ਪੈਸੇ ਕੋਲ ਟੋਟਲ ਪੰਜਾਬ ਦੇ ਬਜਟ ਦਾ ਦੋ ਪੈਸਾ ਐਗਰੀਕਲਚਰ ਜਿਹੜਾ ਕਿ ਸਭ ਤੋਂ ਵੱਡਾ ਕਿੱਤਾ ਪੰਜਾਬ ਦਾ ਜਿਹਦੇ ਤੇ ਲੱਖਾਂ ਤੇ ਕਰੋੜਾਂ ਜਿਹੜੇ ਲੋਕ ਨੇ ਉਹ ਮੁਨਸਰ ਨੇ ਉਹ ਸਾਰਾ ਜਿਹੜਾ ਮਸਲਾ ਹੈ ਉਹ ਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਾਂਗੇ ਵੀ 3500 4000 ਕਰੋੜ ਵਿੱਚ ਕਿਹੜੀ ਰਿਸਰਚ ਹੋ ਜੂਗੀ ਕਿਹੜੇ ਨਵੇਂ ਬੀਜ ਆ ਜਾਣਗੇ ਕਿਹੜੀ ਮੱਕੀ ਤੇ ਮੂੰਗੀ ਤੇ ਐਮ ਐਸ ਪੀ ਦਿੱਤੀ ਜਾਊਗੀ ਇਸ ਕਰਕੇ ਇਹ ਹਾਰਡ ਰਿਐਲਿਟੀਜ਼ ਪੰਜਾਬ ਦੀਆਂ ਜਿਹੜੀਆਂ ਉਹਨੂੰ ਪੰਜਾਬ ਸਰਕਾਰ ਨੂੰ ਮੰਨਣਾ ਚਾਹੀਦਾ ਪਹਿਲਾਂ ਸਵੀਕਾਰ ਕਰਨਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਆਹ ਮੁਸ਼ਕਿਲਾਂ ਹਨ ਔਰ ਅਸੀਂ ਇਹਦੇ ਵਾਸਤੇ ਸੱਦਾ ਦਿੰਦੇ ਆ ਕਿ ਆਓ ਸਾਰੇ ਆਪਣੇ ਸਿਰ ਜੋੜ ਕੇ ਆਪਾਂ ਇਸ ਬਸਰੇ ਨੂੰ ਹਲਕਣਾ ਦੇ ਕਿਤੇ ਕਿਸੇ ਨੇ ਕੁਝ ਨਹੀਂ ਕਰ ਸਕਿਆ ਨਸ਼ਿਆਂ ਨਾਲ ਮੇਰਾ ਖਿਆਲ ਹੈ ਪਿਛਲੇ 15 ਦਿਨਾਂ ਵਿੱਚ ਜਿੰਨੀਆਂ ਮੌਤਾ ਪੰਜਾਬ ਦੇ ਵਿੱਚ ਹੋਈਆਂ ਇਆਂ ਸ਼ਾਇਦ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਹੋਈਆਂ ਮੋਗੇ ਦੇ ਐਵੇਂ ਦੋ ਚਾਰ ਪਿੰਡਾਂ ਦੇ ਵਿੱਚ ਹੀ ਮੇਰਾ ਖਿਆਲ ਆ 12-15 ਮੌਤਾ ਹੇਠ ਉੱਤੇ ਹੋ ਗਈਆਂ ਕੋਈ ਦਿਨ ਨਹੀਂ ਜਾਂਦਾ ਜਦੋਂ ਨਸ਼ੇ ਦੇ ਨਾਲ ਮੌਤ ਨਹੀਂ ਹੋ ਰਹੀ ਲੇਕਿਨ ਇਹ ਜਿਹੜੇ ਕਹਿੰਦੇ ਸੀ ਅਸੀਂ 6 ਮਹੀਨਿਆਂ ਚ ਨਸ਼ਾ ਖਤਮ ਕਰ ਦਿਆਂਗੇ ਅੱਜ ਸਾਰੇ ਪੁਲਿਸ ਵਾਲਿਆਂ ਨੂੰ ਦੇਖ ਕੇ ਹਿਦਾਇਤਾਂ ਕਿ ਪਰਚੇ ਦਰਜ ਕਰ ਦੋ ਪਰਚਾ ਹੱਲ ਨਹੀਂਗਾ ਨਸ਼ੇ ਦਾ ਡਰੱਗਸ ਦਾ ਵਪਾਰ ਕਰਨ ਵਾਸਤੇ ਤਾਂ ਜ਼ਿਲ੍ਹਾ ਪ੍ਰਗਿਆਪੀਆਂ ਨੇ ਐਨਡੀਪੀਐਸ ਪਰਚਿਆਂ ਦੇ ਨਾਲ ਪਰ ਡਰੱਗਸ ਤਾਂ ਕਿੰਨੋਂ ਵੀ ਜ਼ਿਆਦਾ ਵੱਧ ਕੇ ਨਹੀਂ ਡਰੱਗਸ ਆਰ ਡਾਇਰੈਕਟਲੀ ਕਨੈਕਟਿਡ ਵਿਦ ਦੀ ਐਗਰੀਰੀਅਨ ਇਕਨੋਮੀ ਆਫ ਪੰਜਾਬ ਪੰਜਾਬ ਦੀ ਖੇਤੀ ਦੀ ਵਿਵਸਥਾ ਦੇ ਨਾਲ ਕਨੈਕਟਿਡ ਨਸ਼ੇ ਨੇ ਜਦ ਤੱਕ ਤੁਸੀਂ ਖੇਤੀ ਦੀ ਵਿਵਸਥਾ ਠੀਕ ਨਹੀਂ ਕਰੋਗੇ ਪੰਜਾਬ ਦੇ ਪਿੰਡੂ ਤੱਕੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਤੁਸੀਂ ਨਹੀਂ ਹਟਾ ਸਕਦੇ ਪੰਜਾਬ ਦੇ ਵਿੱਚ ਜਦ ਤੱਕ ਇੰਡਸਟਰੀਅਲ ਸੈਕਟਰ ਵਿੱਚ ਪ੍ਰਾਈਵੇਟ ਸੈਕਟਰ ਵਿੱਚ ਗਵਰਨਮੈਂਟ ਸੈਕਟਰ ਵਿੱਚ ਨੌਕਰੀਆਂ ਨਹੀਂ ਪੈਦਾ ਕਰੋਗੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇ ਸਕਦੇ ਪੰਜਾਬ ਦੇ ਬੱਚੇ ਜਿਹੜੇ ਨੇ ਨਸ਼ੇ ਵਾਲੇ ਪਾਸੇ ਨੂੰ ਜਾ ਰਹੇ ਨੇ ਬਹੁਤ ਸਾਰੇ ਬੱਚੇ ਵਿਦੇਸ਼ਾਂ ਨੂੰ ਛੱਡ ਕੇ ਇਸ ਪੰਜਾਬ ਨੂੰ ਚਲੇ ਗਏ ਨੇ ਇਸ ਕਰਕੇ ਨਸ਼ੇ ਦੇ ਉੱਤੇ ਵੀ ਪੰਜਾਬ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ ਤਾਂ ਮੈਂ ਮੀਡੀਆ ਦਾ ਔਰ ਆਪਣੇ ਸਾਰੇ ਇਕਾਈ ਦਾ ਧੰਨਵਾਦ ਕਰਦਾ ਹਾਂ ਔਰ ਅਸੀਂ ਝੋਨੇ ਦੀ ਫਸਲ ਤੋਂ ਬਾਅਦ ऑन द ग्राउंड एक्टिविटी शुरू ਕਰਨ ਵਾਸਤੇ ਲੰਮਨ ਆਪਣੇ ਆਪ ਨੂੰ ਕਰਨ ਜਾ ਰਹੇ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ-ਬਹੁਤ ਸ਼ੁਕਰੀਆ ਤੁਹਾਡੇ ਦੇ ਸਾਥੀ ਜੀ ਤੁਸੀਂ ਕਿੰਨੀ ਗੱਲ ਦੇਖਦੇ ਆ ਕਿ ਅਸਵਾਇਤਾ ਪਾਰਟੀ ਜਿਹੜਾ ਸਭ ਨੂੰ ਦੋਸਾ ਦੇਣਾ ਨਹੀਂ ਇਹ ਇਹਦੇ ਚ ਤਾਂ ਅੰਡਰਸਟੂਡ ਹੈ ਜੀ ਇਹ ਅੱਜ ਦਾ ਸਟੈਂਡ ਨਹੀਂ ਹੈ ਹਰਿਆਣਾ ਆਪਣੇ ਥਾਂ ਦੇ ਉੱਤੇ ਆਪਣੀ ਗੱਲ ਕਹਿ ਸਕਦਾ ਪਰ ਪੰਜਾਬ ਦੀ ਕਾਂਗਰਸ ਪਾਰਟੀ ਔਰ ਪੰਜਾਬ ਦੀ ਜਿਹੜੀਆਂ ਅਸੀਂ ਲੋਕ ਨੇ ਅਸੀਂ 100% ਐਸਵਾਈਐਲ ਦੇ ਉਲਟ ਖੜੇ ਆਂ ਔਰ ਖਰਗਿਸ ਐਸਵਾਈਐਲ ਨਹੀਂ ਬਣ ਸਕੇਗਾ ਚਾਹੇ ਕਿੰਡੇ ਹੀ ਕਾਨੂੰਨੀ ਫੈਸਲੇ ਲਿਆ ਹੋਣ ਜਿੰਨਾ ਮਰਜੀ ਚਾਰਾ ਜੋਇ ਕਰ ਲੈਣ ਔਰ ਮੈਂ ਬਲਕਿ ਇੱਥੇ ਕਹਿਣਾ ਚਾਹੁੰਦਾ ਦੁਬਾਰਾ ਰਿਪੀਟ ਕਰ ਦਿੰਦਾ ਕਿ ਭਗਵੰਤ ਮਾਨ ਨੇ ਦੱਸੇ ਕਿ ਜਿਹੜਾ ਨਹਿਰੀ ਪਟਵਾਰੀਆਂ ਤੇ ਪ੍ਰੈਸ਼ਰਾਈਜ਼ ਕਰਕੇ 100% ਸਾਰੇ ਪੰਜਾਬ ਦੇ ਖੇਤਾਂ ਨੂੰ ਖਾਲਾ ਨਾ ਹੀ ਪਾਣੀ ਪਹੁੰਚ ਜਾ ਇਹ ਰਿਪੋਰਟ ਕਿਉਂ ਤਿਆਰ ਕਰਵਾ ਰਿਆ ਹੋ। ਕਿ ਇਸ ਰਿਪੋਰਟ ਦੇ ਨਾਲ ਪਰਲੇ ਪਾਸੇ ਹਰਿਆਣਾ ਦੀ ਸਰਕਾਰ ਸਪਰੀਮ ਕੋਰਟ ਵਿੱਚ ਜਾ ਕੇ ਨਹੀਂ ਕਹੇਗੀ ਕਿ ਪੰਜਾਬ ਨੂੰ ਤਾਂ دریاਵਾਂ ਦੇ ਪਾਣੀ ਦੀ ਲੋੜ ਹੀ ਨਹੀਂ ਕਿਚੀ ਇਹਨਾਂ ਦਾ ਤਾਂ ਪਾਣੀ ਮੁਕੰਮਲ ਹੋ ਚੁੱਕਾ ਬਲਕਿ 6 ਲੱਖ ਏਕੜ ਏਰੀਆ ਅਨ ਕਮਾਂਡ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ 6 ਲੱਖ ਏਕੜੇ ਕਹਿੰਦਾ ਕਿ ਇੱਥੇ ਹੁਣ ਖੇਤੀ ਨਹੀਂ ਹੋ ਰਹੀ ਕਿਉਂਕਿ ਇੱਥੇ ਵੱਸੋਂ ਆ ਗਈ ਆ ਇਸ ਕਰਕੇ ਇਹਨੂੰ ਖੇਤੀ ਇਰੀਗੇਸ਼ਨ ਦੇ ਵਿੱਚੋਂ ਕੱਢ ਲਿਓ ਉਹਦੇ ਨਾਲ ਤਾਂ ਪਾਣੀ ਦੀ ਡਿਮਾਂਡ ਸਾਡੀ ਹੋਰ ਵੀ ਕਾਗਜ਼ਾਤ 'ਚ ਘਟਾਈ ਨਜ਼ਰ ਆ ਰਹੀ ਇਹ ਬਹੁਤ ਵੱਡੀ ਕਾਂਸਪੀਰੇਸੀ ਦੇ ਤਹਿਤ ਕੀਤਾ ਜਾ ਰਿਹਾ ਹੈ ਕੇਜਰੀਵਾਲ ਰਾਗਵ ਚੱਡਾ ਇਹ ਕੌਣ ਕਰਾ ਰਿਹਾ ਇਹ ਭਗਵਾਨ ਪਾਣੋ ਇਸ ਵਾਰ ਦੱਸੋ ਜੇ ਦਾ ਐਸਆਈਐਲ ਦੇ ਉਹ ਕ੍ਰਿਸਟਲ ਪਲੇਅਰ ਐਂਡ ਐਹ ਤਾਂ ਫਿਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਐਲ ਐਮਪੀ ਸੀ ਜਿਹੜਾ ਕੀ ਨਾਮ ਵਜਿੰਦਰ ਗੁਪਤਾ ਉਹ ਕਹਿੰਦਾ ਸੀਗਾ ਕਿ ਅਸੀਂ ਐਸਵਾਈਐਲ ਦਾ ਪਾਣੀ ਹਰ ਘਰ ਤੱਕ ਬੂੰਦ ਬੂੰਦ ਪਹੁੰਚਾਵਾਂਗੇ ਸੋ ਵਾਟ ਹਰਿਆਣਾ ਲੀਡਰਸ ਆ ਸੇਇੰਗ ਹੈਜ਼ ਨੋ ਰੈਲੇਵੈਂਸ ਵਿਦ ਵਾਟ ਵੀ ਆਰ ਡੂਇੰਗ ਅਸੀਂ ਉਸਨੂੰ ਕੱਟੜ ਤਰੀਕੇ ਨਾਲ ਵਿਰੋਧ ਕਰਦੇ ਹਾਂ ਕਹਿੰਦਾ ਸਰ ਕਹਿੰਦਾ ਸਰ ਅਮਰਜੀਤ ਸਿੰਘ ਵਾਲੇ ਨੂੰ ਜਮਾਨਤ ਮਿਲੀ ਸੀ ਲੋਕ ਕੌਂਸਲ ਤੇ ਫਿਰ ਬਾਦ ਵਾਲੀ ਕੀ ਤਿਆਰੀ ਕੀ ਹਾਈ ਕੋਰਟ ਨੇ ਫਿਰ ਉਸ ਦੇ ਉੱਪਰ केजरीवाल साहब के बारे में तो यही बोलूंगा कि वो एक बड़ा पुराना है आ, कहावत है कि जो बीजोगे वो ही आप काटोगे तो अब इन्होंने पंजाब में बहुत सारा अन्याय किया पुलिस का दुरुपयोग करके इन्होंने बहुत सारे झूठे केसेस दर्ज किए मेरे ऊपर एनडीपीएस का केस झूठा दर्ज किया मेरे को चार महीने जेल में रखा और चार जनवरी दो को जब मेरी बेल हो रही थी इन्होंने सुबह दो बजे सुबहानपुर पुलिस स्टेशन में एक और केस दर्ज करके मेरे को जेल में दोबारा रहने पर मजबूर किया जैसे मैं मैंने पहले बोला कि क्या बोलते हैं कि ईश्वर और कुदरत बहुत बेअंत हैं उनका उनके इंसाफ में देर हो सकती है अंधेर नहीं हो सकता तो वो बिल्कुल केजरीवाल के साथ वही बात जो मेरे साथ की उन्होंने बदलाखोरी की उनको झेलनी पड़ी आज से दो दिन पहले जब निचली अदालत ने उनको जमानत दे दी तो आम आदमी पार्टी के जो कार्यकर्ता और उनके लीडर वो पूरा जश्न मनाने की तैयारी में थे लड्डू बनवा लिए बांटने की तैयारी में थे लड्डू यहां तक ले आए तो लड्डू नीचे डालना पड़ा क्योंकि अगले दिन हाईकोर्ट ने उनकी जमानत पर रोक लगा दी तो मेरा इस पर यह मैं कहना चाहता हूं इसका एक लेसन है इस कहावत का और ये जो उन्होंने हमारे साथ किया पंजाब में किया अकेले मेरे साथ नहीं बहुत सारे एक्टिविस्ट और बहुत सारे लोगों के हमारे नौजवानों के ऊपर एन लगा करके उनको डिब्रूगढ़ जेल में रखा एक साल पूरा हो तो एन और दोबारा रिपीट कर दी ये उसी का हशर उनको खमियाजा भुगतना पड़ रहा है और कुदरत ने बिल्कुल केजरीवाल के साथ वही किया जो पंजाब में भगवंत मान और केजरीवाल अपने सियासी विरोधियों के खिलाफ या भाई अमृतपाल के साथियों के खिलाफ एन एस ए लगा के करते हैं लेकिन इन सब चीज इन सब मुद्दों के बावजूद मैं फिर भी खुले दिल से ये कामना करता हूँ कि केजरीवाल की जल्दी जमानत हो जाए ताकि उनके घर में भी कोई छोटा मोटा लड्डू मुंह में चला जाए पर ਦੇਖੋ ਗੱਲ ਇਹ ਆ ਕਿ ਪੁਲਿਸ ਦਾ 10000 ਮੁਲਾਦਮ ਇਧਰੋਂ ਚੱਕ ਕੇ ਇਧਰ ਕਰਤਾ ਇਧਰ ਨਾਲ ਚੱਕ ਕੇ ਉਧਰ ਕਰਤਾ ਪਰ ਜਿਹੜਾ ਵਰਕ ਕਲਚਰ ਤਾਂ ਪੁਲਿਸ ਦਾ ਹੋਈ ਆ ਜਿਹੜਾ ਆਦਮੀ ਇੱਥੇ ਬੇਈਮਾਨੀ ਕਰਦਾ ਜਾਂ ਕਰਪਸ਼ਨ ਕਰਦਾ ਜਾਂ ਡਰੱਗਸ ਨੂੰ ਕੰਟਰੋਲ ਨਹੀਂ ਕਰ ਸਕਦਾ ਉਹ ਇੱਥੇ ਜਾ ਕੇ ਕਿੱਦਾਂ ਕੰਟਰੋਲ ਕਰ ਲਵੇਗਾ ਸਵਾਲ ਤਾਂ ਮਾਨਸਿਕਤਾ ਜਦ ਤੱਕ ਪੁਲਿਸ ਫੋਰਸ ਦੀ ਨਹੀਂ ਬਦਲੀ ਜਾਂਦੀ ਇਹ ਜਿਹੜਾ ਪੁਲਿਸ ਫੋਰਸ ਨੂੰ ਇੱਕ ਨਿੱਜੀ ਫੌਜ ਦੀ ਤਰ੍ਹਾਂ ਵਰਤਿਆ ਜਾ ਰਿਹਾ ਥੱਲੇਲੇ ਥਾਣਿਆਂ ਤੱਕ ਜਿਹੜੇ ਲੋਕਾਂ ਦੇ ਅਸਲੀ ਕੰਮ ਆ ਉਹ ਪਰੇਕਾਰ ਦਿੱਤੇ ਨੇ ਜਿਹੜੇ ਲਾ ਐਂਡ ਆਰਡਰ ਮੇਨਟੇਨ ਕਰਨ ਵਾਲੇ ਚੋਰੀਆਂ ਰੋਕਣ ਵਾਲੇ ਡਰੱਗਸ ਰੋਕਣ ਵਾਲੇ ਕ੍ਰਾਈਮ ਰੋਕਣ ਵਾਲੇ ਗੈਂਗਸਟਰ ਰੋਕਣ ਵਾਲੇ ਤੇ ਉਹਨਾਂ ਤੋਂ ਹੁਣ ਸਾਰਾ ਕੰਮ ਥਾਣਿਆਂ ਚ ਮੁੰਮਸੀ ਤੋਂ ਲੈ ਕੇ ਉੱਤੇ ਤੱਕ ਆ ਝੂਠੇ ਪਰਚਾ ਦਾ ਦਰਜ ਕਰਾਇਆ ਜਾ ਰਿਹਾ ਇਸ ਲਈ ਡੀਜੀਪੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਪਲੀਜ਼ ਆਮ ਆਦਮੀ ਪਾਰਟੀ ਦੇ ਰੰਗ ਵਿੱਚ ਨਾ ਲੰਗੋ ਪਰਸੋ ਚੌਥ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਚੀਫ ਮਿੰਿਸਟਰ ਨਾਲ ਬੈਠ ਕੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਬੈਨਰ ਲੱਗਿਆ ਹੋਇਆ ਕੀ ਆ ਗੌਰਵ ਯਾਦਵ ਮੈਨੂੰ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿ ਉਹ ਇਕੱਲੇ ਆਮ ਆਦਮੀ ਪਾਰਟੀ ਦੇ ਡੀਜੀਪੀ ਨੇ ਕਿ ਪੰਜਾਬ ਦੇ ਡੀਜੀਪੀ ਨੇ ਇਸ ਲਈ ਜੋ ਵੀ ਇਹਨਾਂ ਦੀ ਵਾਟ ਸ਼ੁਡ ਆਈ ਸੇ ਸੁਪਰਫਿਸ਼ੀਅਲ ਐਕਸਰਸਾਈਜ਼ ਹੈ ਉਹ ਸਿਰਫ ਲੋਕ ਦਿਖਾਵਾ ਵਾ ਅਸਲ ਵਿੱਚ ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਦੇ ਉੱਤੇ ਬਹੁਤ ਬੁਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ ਇਨਕੰਪੀਟੈਂਟ ਹੈ ਕੈਨੋਟ ਕੰਟਰੋਲ ਡਰੱਗਸ ਔਰ ਡਰੱਗ ਮਾਫੀਆ ਫਰੀ ਰਨ ਕਰ ਰਹੇ ਨੇ ਪੰਜਾਬ ਦੇ ਵਿੱਚ I, I can only say, like jairam ramesh said, that there is a tradition that whenever there's a pro-tem speaker appointed uh, in the lok Sabha, the senior most member is selected for that purpose. and the senior most purpose uh, is from the congress party. he's a nine-term mp. mr. jairam ramesh, our media in charge has named that person. and i think that bjp should not break traditions only for political partisan reasons. they should allow the pro-tem speaker to be appointed. Uh, the, the person who is the senior most, the Congress member Parliament who is the nine term MP and he should administer the oath uh, to the newly elected MPs in the Lok Sabha. But Kiran, did is say that during the Congress tenure this has happened several times? Not the only experience was counted, it was all selected by the Congress party in uh, 2004 also and even before, before that also. You... So then what, then what difference is the BJP making in this country? They have always been saying we are a party with a difference. If they are also going to break traditions and uh, you know appoint people who are junior, uh, that only that only gives a, a very bad taste in uh, democracy of this country. So I would again uh, reiterate and support my colleague Jayaram Ramesh's uh, argument that the senior most member of the Congress party, who is a nine term MP, should be appointed as the potent speaker. Thank you. Thank you. Obrigado.